ਹਾਂਜੀ ਸਚਾਈ ਅੱਜ ਤੁਸੀਂ ਫਰੀਦਕੋਟ ਚੂੜੀਆਂ ਤਹਿਸੀਲ ਚ ਰੋਸਟਰ ਦੱਸਾ ਰੋਸਟਰ ਨਾ ਦੇ ਰਹੇ ਹੋ ਇਹ ਕੀ ਹੈ ਫਰਾ ਮਾਮਲਾ ਉਸ ਤੇ ਜਿਹੜੀਆਂ ਰਿਸ਼ਤੀਆਂ ਹੋ ਰਹੀਆਂ ਨੇ ਪਿਛਲੇ 3 ਸਾਲਾਂ ਤੋਂ ਅਸੀਂ ਉਹਦਾ ਰਿਕਾਰਡ ਮੰਗ ਰਹੇ ਹਾਂ ਕਿ ਜਿਹੜੀਆਂ ਰਿਸ਼ਤੀਆਂ ਇਹਨਾਂ ਦੇ ਜਿਹੜੀਆਂ 20 ਸੈਨਸੀਆਂ ਲੱਗੀਆਂ ਨਿਆਂਇਕ ਲੁਮੀਆਂ ਜਿੱਥੇ ਆ ਉੱਚ ਕੋਈ ਅਨੁਸੀ ਕਿਹ ਲੋ ਜਾਰੀ ਨਹੀਂ ਹੋਈਆਂ ਪਰ ਰਿਸ਼ਤੀਆਂ ਹੋ ਗਈਆਂ ਉਹਦੀਆਂ 3 ਸਾਲਾਂ ਤੋਂ ਇਹ ਆਡੀ ਵੀ ਪਾ ਰਹੇ ਹਾਂ ਸ਼ਿਕਾਇਤਾਂ ਵੀ ਆਈਆਂ ਸ਼ਿਕਾਇਤਾਂ ਵੀ ਹੋਣ ਦੇ ਬਾਅਦ ਵੀ ਇਹਨਾਂ ਚ ਰਿਸ਼ਤੀਆਂ ਹੋ ਗਈਆਂ ਉਸ ਉਹ ਹੁਣ ਤੱਕ ਬਾਅਦ ਫੇਰ ਨਹੀਂ ਸ਼ਿਕਾਇਤਾਂ ਕੀਤੀਆਂ ਉਹ ਜਿਹੜੀਆਂ ਸ਼ਿਕਾਇਤਾਂ ਆਰਸੀ ਮੈਡਮ ਜਿਹੜੀ ਉੱਥੇ ਦਸਵੇਦਰ ਕੋਲ ਆ ਉਹ ਤੇ ਪੈਂਡਿੰਗ ਪਈਆਂ ਦੱਬ ਕੇ ਰੱਖੀਆਂ ਉਹਦੇ ਸਬੰਧ ਚ ਚੀਫ ਸੈਕਟੀ ਨੇ ਸ਼ਿਕਾਇਤਾਂ ਸੁਣੀਆਂ ਸਾਡੀਆਂ ਉਹਨਾਂ ਨੇ ਡੀਸੀ ਸਾਹਿਬ ਨੂੰ ਭੇਜੀਆਂ ਡੀਸੀ ਸਾਹਿਬ ਨੇ ਉਹਦੇ ਸਬੰਧਿਤ ਚਾਰ ਰਿਮਾਈਂਡਰ ਭੇਜਿਆ ਉਹ ਇਹ ਆਰਸੀ ਮੈਡਮ ਆਪਣੇ ਕੋਲ ਦਬਾ ਕੇ ਬੈਠੀ ਆ ਉਹ ਅੱਜ ਤੱਕ ਇਹਨੇ ਨੈਪ ਤਸਦੀਕ ਦਾ ਤਸਦੀਕ ਆ ਕੇ ਪੇਸ਼ ਨਹੀਂ ਕੀਤੀ ਜਿਹਦਾ ਕੋਈ ਰਿਜ਼ਲਟ ਨਹੀਂ ਆਇਆ ਆਰਟੀਆ ਪੁੱਨੇ ਆਰਟੀ ਦੇ ਜਵਾਬ ਕੋਈ ਨਹੀਂ ਅੱਜ ਫੇਰ ਜਿਹੜੀ ਇੱਕ ਆਰਟੀ ਦੀ ਪੀਲ ਕੇਸ ਐਸ ਡੀ ਐਮ ਸਾਹ ਕੋਲ ਆ ਉਹੀ ਸੰਭਾਈ 2:30 ਵਜੇ ਤੇ ਮੈਡਮ ਅੱਜ ਉਹਦੇ ਕਰਕੇ ਆਈ ਨਹੀਂ ਗਾਇਰ ਅਬਸੈਂਟ ਲੱਗੀ ਹੈ ਵੀ ਉਹ ਵੀ ਤਾਂ ਲੱਗੀ ਨਹੀਂ ਤੇ ਲੱਗਣੀ ਨਹੀਂ ਸੀ ਕਿ ਸਾਰਾ ਅੱਜ ਲੋਕ ਸ਼ਹਿਰ ਦੇ ਇਕੱਠੇ ਹੋਏ ਤਾਂ ਨਾ ਲੱਗਾ ਤੇ ਉਹ ਮਜ਼ਦੂਰ ਇਹਨਾਂ ਨੂੰ ਵੀ ਐਬਸੈਂਟ ਲਾਉਣੀ ਪਈ ਹੈ ਤੇ ਇਹ ਨਾ ਐਨਓਸੀ ਤਾਂ ਹੋਣੀ ਕੋਈ ਨਾ ਨੀ ਐਨਓਸੀ ਤਾਂ ਉਹ ਲਾਵਾ ਤੇ ਚਲੋ ਜਿਨ੍ਹਾਂ ਨੇ ਕੰਮ ਕਰਾਉਣਾ ਤਾਂ ਕਿਨੇ ਪੈਸੇ ਦੇਣੇ ਆ ਇੱਥੇ ਸ਼ਹਿਰ ਬਹੁਤ ਵੱਡਾ ਹੁਣ ਕਾਫੀ ਫੈਲਿਆ ਉਹ ਮਤਲਬ ਅਜਦਾ ਨਿਤ 40-50 ਸਾਲਾਂ ਤੋਂ ਜਿਹਨਾਂ ਦੇ ਖਾਣ ਹੈਗੇ ਆ ਉਹ ਕੋਈ ਉਹਦਾ ਰੋਲਾ ਨਹੀਂ ਰਿਸ਼ਤੀਆਂ ਦਾ ਕੋਈ ਐਨਓਸੀ ਦੀ ਲੋੜ ਨਹੀਂ ਉਹਨਾਂ ਕੋਲੋਂ ਵੀ 50-50 ਹਜ਼ਾਰ ਰੁਪਏ ਲੱਖ-ਲੱਖ ਰੁਪਏ ਲਿਆ ਜਾ ਰਹੇ ਪਹਿਲੇ ਐਨਓਸੀ ਦਾ ਗਜਸੀਆਂ ਰਿਸ਼ਤੀਆਂ ਦਾ ਐਨਓਸੀ ਉਹਨੂੰ ਲੋੜ ਹੀ ਨਹੀਂ ਐਨਓਸੀ ਦੀ ਜਿਹੜੀ ਸ਼ਹਿਰ ਦੇ ਵਿੱਚ ਜਗ੍ਹਾ ਜਿਹੜੀ 2018 ਤੋਂ ਪਹਿਲਾਂ ਕੋਈ ਰਿਸ਼ਤੀ ਹੋਈ ਆ ਉਹ ਉਹਨੂੰ ਐਨਓਸੀ ਦੀ ਲੋੜ ਨਹੀਂ 2018 ਤੇ ਉਹਨੇ ਜਿਹਨੇ ਪਹਿਲਾਂ ਜ ਤੋਂ 20 ਸਾਲ ਖਰੀਦੀ ਜਗਾ ਉਹਨੇ ਗਾਹ ਵੇਚਣੀ ਉਹਨੂੰ ਇਹਨੇ ਸਿੱਧੀ ਕੋਲੋੜਿਆ ਇਹਦੇ ਕਲੋਨੀਆਂ ਵਾਸਤੇ ਰੇਸਟੀ ਦੀ ਆ ਕਿ ਜਿਹੜੀ ਅਗਲੀ ਕੁਸ਼ਟ ਲੈਂਡ ਆ ਉਹਨੂੰ ਆਪਾਂ ਕਿਸੇ ਵਰਤੋਂ ਚ ਆਪਾਂ ਕਮਰਛੇ ਲਿਆ ਜਾਂ ਰਿਹਾ ਸੀ ਨਾ ਉਹਦੇ ਵਾਸਤੇ ਇਹਨੂੰ ਸਿੱਧੀ ਲੋੜਿਆ ਨਾ ਕਿ ਜਿਹਨੇ ਬੜੇ ਚੇਦੀ ਜਗਾ ਲਈ ਆ ਉਹ ਕੇ ਮਕਾਨ ਹੀ ਬਣਿਆ ਜਾ ਕੇ ਵੇਚਣਾ ਉਹ ਤੋਂ ਮੋਟੀਆਂ ਪੈਸੇ ਲੈ ਰਹੇ ਆ ਉਹਨਾਂ ਨੂੰ ਜਲੀਲ ਕਰਦੇ 20-20 ਦਿਨ ਜੇ ਪੈਸੇ ਨਹੀਂ ਲਿੰਦੇ ਧੱਕੇ ਖੰਦੇ ਇਥੇ ਇਹ ਜਿਹੜਾ ਸ਼ਿਕਾਇਤ ਦਾ ਮਾਮਲਾ ਸੈੱਟ ਕੀਤਾ ਜਾਂਦਾ ਸਿੱਧਾ ਨਗਰ ਕੌਂਸਲ ਦਾ ਪਰ ਤਾਂ ਸਾਰਾ ਸਿਸਟਮ ਹੈਗਾ ਹੈ ਲੋ ਜੇ ਜਿੱਥੇ ਹੀ ਰਿਕਾਰਡ ਦੱਬਣ ਦੀ ਗੱਲ ਸਮਝਦੇ ਪਈ ਇਹਨੇ ਰੱਖਿਆ ਤੇ ਫਿਰ ਪੈਸੇ ਵੀ ਉੱਥੇ ਤੱਕ ਹੀ ਸੀਮਤ ਹੈ ਹਾਂਜੀ ਹੁਣ ਤੁਸੀਂ ਮੰਗ ਪੱਤਰ ਦਿੱਤਾ ਮੰਗ ਪੱਤਰ ਦਿੱਤਾ ਜੀ ਤੇ ਕਾਰਵਾਈ ਹੋਏਗੀ ਸ਼ਿਕਾਇਤਾਂ ਅੱਗੇ ਵੀ ਅਣ ਦਿੱਤੀ ਹੋਈਆਂ ਮੇਰੇ ਵੱਲੋਂ ਇਹ ਇਲਾਕੇ ਵੱਲੋਂ ਨਹੀਂ ਹੋਈਆਂ ਪਰ ਉੱਥੇ ਕਾਰਵਾਈ ਕੋਈ ਨਹੀਂ ਹੋਣੀ ਸੀ ਅਜੇ ਰੈਂਡਰਲ ਦਾ ਤਾਪ ਹੈ ਜੀ ਮੰਗ ਪੱਤਰ ਤਾਂ ਪਰ ਜੇ ਤੁਸੀਂ ਇੱਥੇ ਹੱਥ ਦੇ ਦਿੰਦੇ ਤਾਂ ਇਹ ਨਹੀਂ ਕਰਦੇ ਜਿਹੜੀਆਂ ਉਹ ਸਾਡੀਆਂ ਮੰਗਾਂ ਆਰਟੀਆਈ ਦੇ ਜਵਾਬ ਜਿਹੜੇ ਆ ਸ਼ਿਕਾਇਤਾਂ ਤੇ ਕਾਰਵਾਈ ਕਰਨ ਲਈ ਲਿਖਿਆ ਜਿਹੜੀਆਂ ਕਲੋਨੀਆਂ ਢਾਉਣ ਦੇ ਆਰਡਰ ਕੀਤੇ ਉਹਨਾਂ 'ਚ ਰਿਸ਼ਤੀਆਂ ਦੇ ਦਸ਼ਕਾਤ ਬਾਹਰ ਹੋ ਗਿਆ ਉਹਦੀ ਪੜਤਾਲ ਕਿਉਂ ਨਹੀਂ ਹੋ ਰਹੀ ਇਹ ਰਿਪੋਰਟ ਡੀਸੀ ਹਮ ਨੂੰ ਕੌਣ ਭੇਜਣ ਦੇ ਮੈਂ ਅੱਜ ਦੀ ਸਾਡੇ ਬੀਤੀ ਗੱਲ ਸੁਣਾ ਰਿਹਾ ਹਾਂ ਤਰੀ ਸ਼ੁਰੂ ਕਿਦਾਂ ਲਈ ਜਾਂਦੀ ਆ ਕਿਦਾਂ ਤੰਕ ਕੀਤਾ ਜਾਂਦਾ ਆ ਮੈਂ ਅੱਜ ਰਜਿਸਟਰੀ ਫਰੇਗਾ ਚੋੜੀਆਂ ਵਿੱਚ ਕਰਾਉਣ ਵਾਸਤੇ ਰਜਿਸਟਰੀ ਕਰਾਉਣ ਵਾਸਤੇ ਆਇਆ ਮਨੁਸ਼ੀਰ ਦਾ ਤਾਂ ਮਰ ਮੈਡਮ ਨੇ ਤਰਕ ਕੀਤਾ ਦਾ ਕੋਲਰ ਇੰਜੀਨੀਅਰ ਹੈ ਰਜਿਸਟਰੀ ਐਸੇ ਨਾਲ ਅੱਛਾ ਇਹਨਾਂ ਨੇ ਕਹਿ ਲਿਆ ਦੀ ਜੀ ਸ਼ੀਲ ਰਜਿਸਟਰੀ ਹੋਣੀ ਫਿਰ ਉਹਨੇ ਕਿਹਾ ਮੈਨੇ ਭਾਵੇਂ ਜਿਹੜੀ ਜਿਹੜੇ ਜਿਹੜੀ ਤਸਦੀਕ ਦੀ ਮੋਹਰ ਲੱਗੀ ਉਸ ਉਹਦੇ ਦੀ ਜੀ ਹੈ ਉਹਦੇ ਪੈਸੇ 1500 ਰੁਪਿਆ ਫੀਸ ਤਾਰੀ ਹੋਈ ਆ ਅਸਲ ਹੀ ਆ ਨਹੀਂ ਤੁਸੀਂ ਅਸਲ ਧਿਆਨ ਐਫ ਆਈ ਦੀ ਨਕਲ ਲਓ ਮੈਂ ਐਫ ਆਈ ਦੀ ਨਕਲ ਕਰਦੀ ਹਣੀਏ ਤੇ ਜਿਸ ਚੀਜ਼ ਦੇਖ ਲਓ ਹੋਈ ਜੀ ਤਾਂ ਫਿਰ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਮੈਡਮ ਹੁਣ ਕਹਿੰਦੀ ਹੈ ਜੀ ਕਮੇਟੀ ਦਾ ਰਿਕਾਰਡ ਲੈ ਕੇ ਆਓ ਜਦੋਂ ਕਿ ਪਛਾਣਨ ਤੋਂ ਪਹਿਲਾਂ ਨਾਂ ਤੋਂ ਜਿਸ ਚੀਜ਼ ਦੀ ਕਮਿਸ਼ਨ ਸੀ ਬਗਦੀ ਹੈ ਨਾਂ ਕੋ ਰਿਕਾਰਡ ਮੰਗਿਆ ਗੋਣ ਛੱਡਿਆ ਮੈਂ ਕਿਹਾ ਇਹਦੀ ਚਿਫਤੀ ਕਰਾਈਏ ਕੋਈ ਕਿਸੇ ਤਰ੍ਹਾਂ ਦਾ ਸਰਕਾਰੀ ਕਮੇਟੀ ਦਾ ਰਿਕਾਰਡ ਨਹੀਂ ਮਿਲਿਆ ਗਿਆ ਸਰ ਉਹ ਚੀਜ਼ ਕਿੱਥੇ ਬਗਦੀ ਸਿਰ ਮੈਨੂੰ ਹਰੈਸਮੈਂਟ ਕੀਤਾ ਜਾਂਦਾ ਜਾ ਰਿਹਾ ਕਿ ਮੈਂ ਪੈਸੇ ਦਵਾਂ ਤੇ ਮੇਰੀ ਇੱਜ਼ਤੀ ਹੋ ਜੇ ਮੈਂ ਪੈਸੇ ਦੇਣੀ ਨਹੀਂ ਮੇਰੀ ਇੱਜ਼ਤੀ ਹੋਣੀ ਹੈ ਜੈ ਹਿੰਦ ਚਲੋ ਅੱਜ ਅਸੀਂ ਇੱਥੇ ਬੈਠੇ ਸੀ ਤੇ ਸੀਨ ਤੇ ਫਤਿਹਗੜ ਚੋੜੀਆਂ ਵਿੱਚ ਆਪਾਂਾਂ ਨੇ ਪੱਤਰ ਲਿਖਿਆ ਕਿ ਮੈਂ ਮੁੱਖ ਮੰਗੀ ਗਈ ਅੱਜ ਅਸੀਂ ਤਹਿਸੀਲ ਦਫਤਰ ਫਤਿਹਗੜ ਚੋੜੀਆਂ ਵਿੱਚ ਆਪਣਾ ਰੋਸ ਧਰਨਾ ਦਿੱਤਾ ਵਾ ਜਿਹਦੇ ਰਾਹੀਂ ਪ੍ਰਸ਼ਾਸਨ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਇਸ ਤਸਿਲ ਵਿੱਚ ਬੜੇ ਵੱਡੇ ਪੱਧਰ ਤੇ ਜਿਹੜੀ ਆ ਕੋਰੀ ਫੁਤਕੁਰੀ ਚੱਲ ਰਹੀ ਆ ਤੇ ਬਹੁਤ ਸਾਰੇ ਦਲਾਲ ਜਿਹੜੇ ਆ ਇੱਥੇ ਇਸ ਗਰਮ ਨੇ ਜਿੰਨਾ ਰਾਇ ਹੀ ਕੰਮ ਹੁੰਦੇ ਆ ਉਹਨਾਂ ਤੋਂ ਬਿਨਾ ਕੰਮ ਕਰਉਣਾ ਨਹੀਂ ਆ ਇਹ ਦਾ ਸਿਰੇ ਕਮਨੀ ਤੋਂ ਬਾਹਰ ਵੀ ਜਗ੍ਹਾ ਨੇ ਤੇ 95 ਤੋਂ ਪਹਿਲਾਂ ਦੀਆਂ ਵਾ ਜੇਕਰ ਉਹਨਾਂ ਦੀ ਰਜਿਸਟ੍ਰੇਸ਼ਨ ਵੀ ਆਈਦਾ ਤੇ ਉਹਦੇ ਲਈ ਵੀ ਜਿਹੜਾ ਵਾ ਬਹੁਤ ਤਰ੍ਹਾਂ ਸਰਵੰਦੀ ਜਿਹੜੇ ਆ ਲੱਕ ਚੰਡੇ ਜਿਹੜੇ ਆ ਉਹ ਵਰਤ ਕੇ ਇਹਨਾਂ ਰੋਕਿਆ ਜਾਂਦਾ ਵਾ ਤੇ ਸਾਨੂੰ ਮਜਬੂਰ ਕੀਤਾ ਜਾਂਦਾ ਵਾ ਕਿ ਇਹਦੇ ਲਈ ਰਿਸ਼ਵਤ ਦਿੱਤੀ ਜਾਵੇ। ਦੂਸਰਾ ਬਹੁਤ ਸਾਰੀਆਂ ਆਰਟੀਆਈ ਰਾਂਝ ਜਾਂ ਉਮੇਸ਼ ਕਹਤਾ ਹੋਈਆਂ ਵਾਂ ਜਿਨ੍ਹਾਂ ਨੂੰ ਲੰਬੇ ਸਮੇਂ ਤੋਂ ਇੱਥੇ ਇੱਕ ਮੁਲਾਜ਼ਮ ਤੋਂ ਮੁਲਾਜ਼ਮ ਨੂੰ ਨੱਪ ਕੇ ਰੱਖਿਆ ਗਿਆ ਵਾ ਤੇ ਸਾਡੀ ਇਹ ਮੰਗ ਆ ਕਿ ਜਿਹੜੀਆਂ ਵੀ ਸ਼ਿਕਾਇਤਾਂ ਵਾਂ ਉਹਨਾਂ ਦਾ ਨਪਟਾਰਾ ਜਿਹੜਾ ਤੁਰੰਤ ਕੀਤਾ ਜਾਵੇ ਤੇ ਜਿਸ ਮੁਲਾਜ਼ਮ ਨੇ ਇਹ ਲੰਬੇ ਸਮੇਂ ਤੋਂ ਇਹ ਨੱਪ ਕੇ ਰੱਖੀਆਂ ਵਾਂ ਉਹਦਾ ਤਬਾਦਲਾ ਕਰਕੇ ਤੇ ਨਿਰਪੱਖ ਜਾਂਚ ਕਰਾਈ ਜਾਵੇ। ਜੇਕਰ ਫਿਰ ਵੀ ਇਹ ਸਾਡੀ ਮੰਗ ਜਿਹੜੀ ਆ ਉੱਤੇ ਨਾਮਜ਼ਾਰ ਕੀਤਾ ਗਿਆ ਮੰਗ ਪੱਤਰ ਤੇ ਅਗਲੇ ਹਫ਼ਤੇ ਅਸੀਂ ਅਣਮਿੱਥੇ ਸਮੇਂ ਲਈ ਇਸ ਤੇ ਧਰਨਾ ਦੇਣ ਲਈ ਮਜਬੂਰ ਹੋ ਗਏ ਜਿਹਦੀ ਜੋ ਮੈਰੀ ਪ੍ਰਸ਼ਾਸਨ ਦੀ ਹੋਈ ਕੀ ਹੋਜੀ ਅੱਜ ਸ਼ਹਿਰ ਪਰ ਕਿਚੂੜੀਆਂ ਦੇ ਆਰਟੀਆਈ ਬਾਅਦ ਨੇ ਸੁਚੈਨ ਸਿੰਘ ਰਹੇ ਬਾਕੀ ਕੀ ਹੋ ਰਹੀ ਇੱਥੇ ਜਿਹੜੇ ਨਸਜੋਗੀ ਸਜੇ ਪਿੱਛੇ ਜੀ ਉਹਨਾਂ ਕੋਲ ਅੱਜ ਤੁਸੀਂ ਝੋਰੀ ਉਸ ਧੰਦਰੀਆਂ ਨੂੰ ਲੈ ਕੇ ਧਰਨਾ ਦਿੱਤਾ ਗਿਆ ਮੰਗ ਪੱਤਰ ਦਿੱਤਾ ਗਿਆ ਜੀ ਕਿਤੇ ਜਿਹੜਾ ਉਹਨਾਂ ਨੇ ਮੰਗ ਪੱਤਰ ਦਿੱਤਾ ਹੈ ਮੰਗ ਕੋਈ ਜਿਹੜਾ ਮੈਨੂੰ ਦਿੱਤਾ ਹੈਗਾ ਮੈਂ ਉੱਚ ਅਧਿਕਾਰਿਆਂ ਨੂੰ ਭੇਜ ਦਵਾਂਗੀ ਉਹਨਾਂ ਦੀ ਜਿਹੜੀ ਮੰਗਾ ਹੈ ਤੇ ਪੂਰੇ ਉਹਦੇ ਨਾਲ ਆਪਾਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਿਹੜੇ ਨੇ ਮੰਗ ਕੀਤੀ ਮੇਰੀ ਐਕਚੁਅਲ ਬਦਲੀ ਥੋੜੇ ਪੱਲਾ ਹੀ ਹੋਈ ਹੈ ਇੱਥੇ ਪੋਸਟਿੰਗ ਤੇ ਇਸ ਕਰਕੇ ਮੇਰੇ ਜਿਹੜਾ ਇਹ ਮਸਲਾ ਜਿਹੜਾ ਹੈ ਜਿਹੜਾ ਵੀ ਇਹਨਾਂ ਦੇ ਮਸਲੇ ਨੇ ਉਹ ਮੇਰੇ ਧਿਆਨ ਵਿੱਚ ਨਹੀਂ ਸੀਗੇ ਅੱਜ ਇਹਨਾਂ ਨੇ ਮੇਰੇ ਧਿਆਨ ਵਿੱਚ ਲਿਆਂਦੇ ਨੇ ਉਹ ਆਪਾਂ ਸਾਰੇ ਇਹਨਾਂ ਦੇ ਹੱਲ ਕਰਾਂਗੇ ਤੁਸੀਂ ਰਿਸਪੌਂਸਿਬਿਲਟੀ ਚੇਅਰ ਤੇ ਪਰਸ ਚੇਅਰ ਪਰਸਾ ਨੂੰ ਉਹਨਾਂ ਦਰਵਾਜ਼ੇ ਦੇ ਇੱਥੇ ਆਗਲ ਪ੍ਰੋਸੀਜਨਰੀ ਜਿਹੜੀਆਂ ਸ਼ਖ ਦੇ ਦਿੱਤੀ ਹੁੰਦੀ ਹੈ ਨਹੀਂ ਇਹ ਗੱਲ ਮੇਰੇ ਧਿਆਨ ਵਿੱਚ ਨਹੀਂ ਹੈਗੀ ਮੇਰੇ ਤੋਂ ਬਾਹਰ ਕੁਝ ਹੋਦਾ ਰਹਿਣਾ ਅੱਜ ਇਹਨਾਂ ਨੇ ਮੇਰੇ ਧਿਆਨ ਵਿੱਚ ਲੰਦੀ ਹੈ ਅੱਗੇ ਤੋਂ ਆਪਾਂ ਇਦਾਂ ਦਾ ਕੁਝ ਨਾ ਤਸੀਲ ਵਿੱਚ ਮੇਰੇ ਧਿਆਨ ਵਿੱਚ ਤਾਂ ਨਹੀਂ ਸੀਗਾ ਤੁਹਾਡੇ ਕੋਲੋਂ ਕੋਈ ਐਕਚੁਅਲੀ ਆ ਜਾਵੇ ਹਾਂਜੀ ਮੇਰੇ ਕੋਲੋਂ ਜਿਹੜਾ ਹੈਗਾ ਮੈਂ ਉੱਚ ਅਧਿਕਾਰ ਹੈ ਤੇ ਅੰਚੀ ਅੰਦਰ ਜਾਏਗਾ ਤੇ ਇਹਦੀ ਬਦਲੀ ਕਰਨ ਦੀ ਸਪੱਸ਼ਟ ਕਿਤੇ ਹੋਊਗੀ ਹਾਂਜੀ ਮੈਨੂੰ ਜੀ ਕੀ ਨਾਮ ਤੁਹਾਡਾ ਮੇਰਾ ਨਾਮ ਜਸਵਿੰਦਰ ਘੋੜਾ ਮੈਂ ਤਸੀਲ ਆਫਿਸ ਪਤੇਗੜ ਚੂੜੀਆਂ ਵਿਖੇ ਆਰਸੀ ਦੀ ਪੋਸਟ ਤੇ ਕੰਮ ਕਰ ਰਹੀ ਹਾਂ ਅੱਜ ਕੁਝ ਲੋਕਾਂ ਨੇ ਧਰਨਾ ਦਿੱਤਾ ਹਾਂਜੀ ਮੈਨੂੰ ਪਤਾ ਲੱਗਾ ਮੈਂ ਅੱਜ ਛੁੱਟੀ ਤੇ ਸੀ ਤੇ ਮੈਨੂੰ ਪਤਾ ਲੱਗਾ ਮੇਰੇ ਖਿਲਾਫ ਜਿਹੜਾ ਧਰਨਾ ਜਿਹੜਾ ਦਿੱਤਾ ਗਿਆ ਵਾ ਜਿਹੜਾ ਵੀ ਕੰਮ ਹੈਗਾ ਵਾ ਜਿਹੜੇ ਮੇਰੇ ਅਧਿਕਾਰ ਖੇਤਰ ਦੇ ਵਿੱਚ ਹੈਗਾ ਐ ਮੈਂ ਸਿਰਫ ਉਹੀ ਕੰਮ ਕਰਦੀ ਹਾਂ ਜਿਹੜਾ ਮੇਰੇ ਅਧਿਕਾਰ ਖੇਤਰ ਦੇ ਵਿੱਚ ਕੰਮ ਨਹੀਂ ਹੈਗਾ ਮੈਂ ਉਹ ਕੰਮ ਕਿਵੇਂ ਕਰ ਸਕਦੀ ਹਾਂ ਜੀ ਜੀ ਠੀਕ ਹੈ ਜਿਹੜੇ ਇਹ ਲੋਕ ਇਕੱਠੇ ਹੋਏ ਨੇ ਇਹ ਜਾਣ ਬੁੱਝ ਕੇ ਮੈਨੂੰ ਹਰਾਸਮੈਂਟ ਕਰ ਰਹੇ ਨੇ ਇੱਕ ਲੇਡੀਜ਼ ਦੇ ਨਾਂ ਤੇ ਹੋ ਜਿੰਤਰਾ ਕੋ ਪੈਸੇ ਦੇ ਲੈਣ ਦੇਣ ਦੀਆਂ ਗੱਲਾਂ ਕਰਦੇ ਨੇ ਕਿ ਕੰਮ ਕਾਜਾਂ ਦੇ ਬਦਲੇ ਪੈਸੇ ਲਈ ਜਾਂਦੇ ਨੇ ਐਵੇਂ ਦੀ ਕੋਈ ਵੀ ਗੱਲ ਨਹੀਂ ਹੈਗੀ ਨਾ ਤਾਂ ਮੈਂ ਕਿਸੇ ਕੋ ਮੰਗ ਕਰਦੀ ਆ ਤੇ ਨਾ ਹੀ ਮੈਨੂੰ ਲੋੜ ਹੈ ਕਿਸੇ ਕੋ ਮੰਗ ਕਰਨ ਦੀ ਪੈਸੇ ਦੀ ਬਾਅਦ ਥੋੜੀ ਜਿਹੀ ਮੰਗੋ ਪੱਤਰ ਦੇ ਪੂਰੇ ਵਿੱਚ ਗੱਲ ਇਹ ਆ ਕਿ ਇਸ ਦਫ਼ਤਰ ਵਿੱਚ ਸਿੱਧੇ ਤੌਰ ਤੇ ਤੁਸੀਂ ਤੇ ਸ਼ਾਇਦ ਤੁਸੀਂ ਹੁਣ ਗਾਲ ਨਹੀਂ ਇਹ ਦਫ਼ਤਰ ਵਿੱਚ ਆਏ ਲੋਕਾਂ ਨਾਲ ਜਿਹੜਾ ਬੜਾ ਮਿੱਥੇ ਹੁੰਦਾ ਜਿਹੜਾ ਜਿਆਜ ਕੰਮ ਕਰਾਉਣ ਆਉਂਦਾ ਵਾ ਉਹਨੂੰ ਸੈੱਟ ਕੀਤਾ ਜਾਂਦਾ ਉਸ ਜਿਹੜੇ ਤੁਹਾਡੇ ہاں ਪ੍ਰਾਈਵੇਟ ਬੰਦੇ ਇੱਥੇ ਲਾ ਕੇ ਰੱਖੇ ਆ ਉਹ ਦਲਾਲਾਂ ਦਾ ਕੰਮ ਕਰਨ ਦੇ ਕੈਮਰਿਆਂ ਵਿੱਚ ਵੇਰ ਕੋ ਸ਼ਾਮ ਦਾ ਕੋਈ ਲੋਕੇਸ਼ਨ ਆਉਂਦੀ ਆ ਉਹ ਮੋਟੀਆਂ ਰਕਮਾਂ ਲੈਂਦੇ ਆ ਤੇ ਫਿਰ ਜਿਹੜੀਆਂ ਰਜਿਸਟਰੀਆਂ ਜਾਇਜ਼ ਵੀ ਆ ਉਹਨੂੰ ਬਿਨਾਂ ਪੈਸੇ ਤੋਂ ਉਹਦੀ ਦੂਜੀ ਗੱਲ ਜਿਹੜੀਆਂ ਸ਼ਿਕਾਇਤਾਂ 4-4 ਮਹੀਨੇ ਤੋਂ ਇੱਥੇ ਪੈਂਡਿੰਗ ਪਈਆਂ ਉਹਨਾਂ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਸਾਡੀ ਇਹ ਮੰਗ ਹੈ ਕਿ ਜਿਹੜੀਆਂ ਸ਼ਿਕਾਇਤਾਂ ਲੰਬੇ ਸਮੇਂ ਤੋਂ ਪੈਂਡਿੰਗ ਪਈਆਂ ਆਰਟੀ ਐਕਟ ਦੇ ਅਨੁਸਾਰ ਜਿਹੜੀਆਂ ਜਾਣਕਾਰੀਆਂ ਮੰਗੀਆਂ ਵਾ ਉਹ ਤੁਰੰਤ ਦਿੱਤੀਆਂ ਜਾਣ ਜੇਕਰ ਉਹ ਜਾਣਕਾਰੀਆਂ ਸਾਨੂੰ ਤੁਰੰਤ ਨਹੀਂ ਮਿਲਦੀਆਂ ਜਾਂ ਉਹਨਾਂ ਚਿਕਾਇਤਾਂ ਨਾਲ ਪੈਰਾ ਨਹੀਂ ਹੁੰਦਾ ਤੇ ਅਗਲੇ ਹਫਤੇ ਅਸੀਂ ਅਣਮਿੱਥੇ ਸਮੇਂ ਲਈ ਇੱਥੇ ਧਰਨਾ ਦੁਬਾਰਾ ਲਾਵਾਂਗੇ ਇਸ ਦੇ ਨਾਲ ਹੀ ਸਾਡੀ ਇਹ ਮੰਗ ਹੈ ਕਿ ਜਿਹੜੀ ਮੁੱਖ ਤੌਰ ਤੇ ਜਿਸ ਵੀ ਇਸ ਮੁਲਾਜ਼ਮ ਦੇ ਵਿੱਚ ਜਿਹਦਾ ਨਾਮ ਤੁਹਾਡੇ ਮੰਗ ਪੱਤਰ ਹੀ ਲਿਖਿਆ ਹੋਆ ਉਹਨੂੰ ਤਬਦੀਲ ਕਰਕੇ ਤੇਨਾਂ ਪੱਖ ਜਾਂਚ ਕਰਾਈ ਜਾਵੇ ਕਿ ਕਿਵੇਂ ਜਿਹੜੀਆਂ ਤਨਾਥੋਰਾਈਤ ਲੋਨੀਆਂ ਨੇ ਜਿਨ੍ਹਾਂ ਦੀ ਸ਼ਿਕਾਇਤ ਵੀ ਹੋਈ ਹੈ ਤੇ ਡੀਸੀ ਸਾਹਿਬ ਵੱਲੋਂ ਉਹਨਾਂ ਨੂੰ ਢਾਉਣ ਦੇ ਹੁਕਮ ਜਾਰੀ ਹੋਏ ਆ ਉਹਨਾਂ ਦੀਆਂ ਰਜਿਸਟਰੀਆਂ ਕਿਸ ਤਰ੍ਹਾਂ ਹੋਣ ਜੇਕਰ ਇਹ ਸਾਡੀਆਂ ਮੰਗਾਂ ਦੇ ਉੱਤੇ ਤੁਹਾਨੂੰ ਧਰਦੀ ਨਾਲ ਕੋਈ ਵਿਚਾਰ ਨਹੀਂ ਕਰਦੇ ਤੇ ਅਗਲੇ ਹਫਤੇ ਦੁਬਾਰਾ ਅਸੀਂ ਜਿਹੜਾ ਆਪਣਾ ਸਰਦਾਰ ਲਾਉਣਾ ਫੋਟੋ ਖਿਚ ਲੋ ਨਾਲ ਵੀਡੀਓ ਆ ਵੀਡੀਓ